ਪਾਲੋ।
ਬਾਈ ਜੀ, ਉਹ ਤਾਂ ਨਹਾਈ ਜਾਂਦੇ ਨੇਗੇ।
ਉਹ ਭਾਈ ਤੂੰ ਕਿਉਂ ਮਾਰੀ ਦੀਆਂ ਟੱਕਰਾਂ ਇੱਥੇ ਰੇਤੇ 'ਚ ਹੈਂ?
ਵੀਰੇ, ਉਹਨਾਂ ਭੈਣ ਮੈਨੂੰ ਕਹਿੰਦੀ ਸੀ ਜਲਦੀ ਜਾਣਾਗਾ ਵੀ ਡਾਕਟਰ,
ਕਿੱਥੇ ਜਾਣਾ?
ਉਹਨਾਂ ਨੇ ਡਾਕਟਰ ਕੋਲ ਦਵਾਈ ਲੈਣ ਜਾਣਾ ਹੋਊਗਾ, ਕਹਿੰਦੇ ਪਹਿਲਾਂ ਪਹਿਲਾਂ ਕੰਮ ਨਿਬੇੜ ਕੇ ਚੱਲ ਜਾ।
ਲੈ ਦੇਖ ਲੈ ਭਲਗੇ ਕਿਵੇਂ ਮੁੜਕੋ ਮੁੜਕੀ ਹੋਈ ਬੈਠੀ ਇੱਥੇ, ਬਹਿ ਜਾ, ਆਇਆ ਸੁਣਾ ਦੇ ਕੋਈ ਗੱਲ।
ਨਹੀਂ ਨਹੀਂ ਬਾਈ ਜੀ, ਮੈਂ ਨਾ ਛੇਤੀ ਜਾਣਾ, ਭੈਣ ਨੇ ਕਿਹਾ ਹੈਗਾ, ਕਹਿੰਦੀ ਫਿਰ ਸ਼ਾਮ ਨੂੰ ਆ ਜੀ।
ਛੇਤੀ ਤੂੰ ਕਿੱਥੇ ਜਾਣਾ? ਨਾਲੇ ਤੂੰ ਕਾਲੇ ਦੇ ਘਰ ਆਈ ਆ?
ਹਾਂਜੀ ਬਾਈ ਜੀ।
ਉਹਦੇ ਨਸ਼ੇੜੀ ਆ ਸੀ ਜਿਹੜਾ ਉਹ ਇੱਥੇ ਪਿੰਡ 'ਚ ਚੋਰੀਆਂ ਕਰਦਾ ਫਿਰਦਾ ਹੁੰਦਾ ਸੀ। ਤੂੰ ਭਲਗੇ ਲੋਕੀ ਉਹਦੇ ਕਿੱਧਰ ਫਸ ਗਈ ਭਲਾ? ਅੱਖਾਂ ਮੀਚ ਕੇ।
ਚੋਰੀਆਂ?
ਹਾਂ,
ਨਹੀਂ ਬਾਈ ਜੀ, ਚੋਰੀ ਨਹੀਂ ਉਹਨੇ ਕਦੇ ਕੀਤੀ ਗੀ।
ਨਸ਼ਾ ਕੀਤਾ?
ਨਸ਼ਾ ਜ਼ਰੂਰ ਕਰਦਾ ਸੀ ਬਾਈ।
ਲੈ ਦੇਖ ਲੈ, ਨਿੱਕੀ ਜਿੰਦ ਉਹਦੇ ਨਸ਼ੇੜੀ ਦੇ ਗਲ ਪਾਤੀ। ਉਹ ਭਲਾ ਕਿੱਥੋਂ ਤੈਨੂੰ ਰੱਖਣ ਜੋਗਾ ਸੀ? ਉਹ ਤੋਂ ਤਾਂ ਆਪਦਾ ਭੋਬਾ ਮਸਾਂ ਭਰਦਾ ਸੀ। ਤੂੰ ਮਾੜੀ ਜੀ ਗੌਰ ਕਰ, ਜ਼ਿੰਦਗੀ ਤੇਰੀ ਹੁਣ ਵੀ ਸੁਧਰ ਸਕਦੀ ਆ।
ਵੀਰੇ, ਉਹ ਤਾਂ ਜਿੰਨੀ ਰੱਬ ਨੇ ਦਿੱਤੀ ਆ ਜ਼ਿੰਦਗੀ, ਕਹਿੰਦੇ ਉਹਨੂੰ ਹੀ ਮਿਲਦੀ ਆ। ਤੈਨੂੰ ਪਤਾ ਉਹ ਤਾਂ ਚਿੱਟਾ ਨਾ ਓਵਰਡੋਜ਼ ਲਾ ਗਿਆ ਸੀ, ਤਾਂ ਕਰਕੇ ਉਹਦੀ ਮੌਤ ਹੋ ਗਈ। ਵੀਰੇ, ਮੈਨੂੰ ਕੰਮ ਕਰ ਲੈਣ ਦੇ।
ਉਹ ਕੰਮ ਤਾਂ ਭਲੀਏ ਲੋਕੇ ਸਾਰੀ ਉਮਰ ਹੀ ਕਰੀ ਜਾਣੀ ਆ। ਇੱਧਰ ਦੇਖ, ਤੂੰ ਅੱਧੀ ਮਾਲਕਣ ਬਣਾ ਕੇ ਦਿਖਾਵਾਂ ਕਰਦੀ।
ਅੱਧੀ ਮਾਲਕਣ? ਕੀ ਮਤਲਬ ਵੀਰ ਜੀ?
ਤੇ ਹੋਰ ਮਤਲਬ ਕੀ ਐ? ਨਿਆਣੀ ਐ ਤੂੰ, ਮਤਲਬ ਨੂੰ ਦੇਖ ਲੈ, ਕਾਹਨੂੰ ਪਤਾ ਤੈਨੂੰ। ਨਾਲੇ ਆਹ ਹੱਥਾਂ ਦੇ ਵਿੱਚ ਝਾੜੂ ਨਹੀਂ, ਇਹਨਾਂ ਦਾ ਕੰਗਣ ਪਾਏ ਸੋਹਣੇ ਲੱਗਦੇ ਆ ਸੋਨੇ ਦੇ ਹੈਂ।
ਵੀਰੇ, ਮੈਨੂੰ ਅੱਧ ਦੀ ਮਾਲਕਣ ਦੀ ਲੋੜ ਨਹੀਂ ਹੈਗੀ ਗੀ। ਦੋ ਹੱਥ ਦਿੱਤੇ ਆ ਰੱਬ ਨੇ, ਮੈਂ ਕੰਮ ਕਰਕੇ ਖਾਣ ਵਾਲੀ ਹੈਗੀ, ਮੈਨੂੰ ਕੰਮ ਕਰ ਲੈਣ ਦਿਓ। ਤੁਸੀਂ ਤਿਆਰ ਹੋ ਜਾਓ, ਭੈਣ ਵੀ ਤਿਆਰ ਹੋਈ ਜਾਂਦੀ ਹੈ।
ਕਰ ਲਈ ਕੰਮ ਕੋਈ ਨਾ, ਫੇਰ ਕੀ ਹੋ ਗਿਆ? ਗੱਲ ਤੇ ਗੌਰ ਕਰ। ਮੈਂ ਤਾਂ ਐਂ ਕਹਿਣਾ, ਸਾਰੀ ਉਮਰ ਗੋਹਾ ਕੂੜਾ ਕਰਦੀ ਮਰ ਜਾਏਗੀ, ਕਿੱਥੇ ਰਾਣੀ ਬਣ ਜਾਏਗੀ ਇੱਕ ਮਿੰਟ 'ਚ। ਜਿਹੜੇ ਮਰ ਗਏ ਉਹਨਾਂ ਮਗਰ ਮਰਿਆ ਥੋੜੀ ਜਾਂਦਾ ਹੁੰਦਾ। ਆਪਦੀ ਜ਼ਿੰਦਗੀ ਦੇਖ ਹੁਣ ਤੂੰ, ਬਾਹਲੀ ਪਈ ਆ ਮੂਹਰੇ, ਵੇਲਾ ਮਾੜਾ ਹੈ।
ਵੀਰੇ, ਮੈਂ ਇੱਜ਼ਤ ਦੀ ਹੌਲੀ ਨਹੀਂ ਹੈਗੀ ਗੀ। ਕੀ ਹੋਇਆ ਮੇਰੇ ਘਰ ਵਾਲਾ ਮਰ ਗਿਆ?
ਇੱਜ਼ਤ ਦੀ ਹੌਲੀ ਦੀ ਤਾਂ ਗੱਲ ਹੀ ਕੋਈ ਨਹੀਂ, ਗੱਲ ਤਾਂ ਕੰਮ ਦੀ ਆ। ਮੈਂ ਤਾਂ ਐਂ ਕਹਿਣਾ ਵੀ ਬਿੱਲੀ ਪਾਪ ਹੋਈ ਜਾਂਦਾ, ਪਹਿਲਾਂ ਤੇਰੇ ਕਰਮ ਮਾੜੇ ਆ, ਹੁਣ ਤਾਂ ਸੁਧਾਰ ਲਾ।
ਨਾ ਨਾ ਵੀਰੇ, ਮੈਂ ਨਾ ਹੱਕ ਦੀ ਕੋਈ ਖਾਣ ਜਾਣਦੀ ਆ, ਨਾਲੇ ਮੈਂ ਇੱਥੇ ਕੰਮ ਕਰਨ ਆਉਣੀ ਆ। ਹੁਣ ਮੈਂ ਭੈਣ ਕਹਿੰਦੀ ਆ, ਮੈਂ ਤੁਹਾਨੂੰ ਵੀਰਾ ਕਿਹਾ, ਤੁਸੀਂ ਨਾ ਮੇਰੇ ਨਾਲ ਇਦਾਂ ਨਾ ਬੋਲਿਆ ਕਰੋ।
ਵੀਰਾ ਬੁਰਾ ਨਹੀਂ ਬਣਦੇ ਅਸੀਂ ਤਾਂ ਕਿਸੇ ਦੇ। ਜੇ ਵੀਰਾ ਬਣਾਂਗੇ ਤਾਂ ਅਗਲਾ ਸਾਲਾ ਬਣਾਊ। ਕੋਈ ਬੇਫਾਲਤੂ ਦਾ ਪ੍ਰਾਹੁਣਾ ਮੈਂ ਨਹੀਂ ਸਹੇੜਨਾ। ਜਾਂ ਉਧਰ ਮਾਰ ਲਾ ਝਾੜੂ ਫਿਰ, ਕੋਈ ਨਹੀਂ ਕਰ ਲਾਂਗੇ ਕੋਈ ਨਾ ਕੋਈ ਹੱਲ। ਜੇ ਕੋਈ ਕਹਿਣੀ ਆ ਤਾਂ ਤੂੰ ਬਣਾ ਦੂੰ ਰਾਣੀ, ਦੇਖ ਲਾ। ਉਹਦੇ ਨਾਲ ਮੱਥਾ ਮਾਰ ਮਾਰ ਰੱਖਿਆ ਪਿਆ ਮੈਂ ਤਾਂ, ਕਦੇ ਉਹਦੀ ਢੂਈ ਦੁਖਦੀ ਆ, ਕਦੇ ਉਹਦਾ ਸਿਰ ਦੁਖਦਾ। ਉਹਨੂੰ ਤਾਂ ਹਸਪਤਾਲਾਂ 'ਚ ਹੀ ਗਈ ਮੇਰੀ ਕਮਾਈ ਸਾਰੀ।
ਵੀਰੇ, ਜਨਾਨੀ ਨਾ ਘਰ ਦੀ ਅੱਖ ਹੁੰਦੀ ਹੈਗੀ, ਨਹੀਂ ਹੁੰਦੀ ਹੈਗੀ, ਜਨਾਨੀ ਬਿਨਾਂ ਘਰ ਨਹੀਂ ਚੱਲਦੇ। ਫਿਰ ਕੀ ਹੋ ਗਿਆ ਜੇ ਤੂੰ ਭੈਣ ਤੇ ਖਰਚਾ ਕਰਦਾ, ਤੇਰਾ ਘਰ ਵੀ ਤੋਰਦੀ ਹੈ ਨਾ।
ਜਨਾ
ਆ ਘਰ ਨੂੰ ਘਰ ਉਹਨੇ ਬਣਾਇਆ ਹੋਏਗਾ, ਚਾਰ ਇੱਟਾਂ ਨਾਲ ਘਰ ਨਹੀਂ ਬਣਦੇਗੇ।
ਉਹ ਕਿੱਥੋਂ, ਮੇਰਾ ਤਾਂ ਉਹਦੇ ਨਾਲ ਮਨ ਨਹੀਂ ਮਿਲਦਾ। ਮੈਂ ਤੈਨੂੰ ਕਹਿਣਾ ਭਾਈ, ਔਖੀ ਹੁੰਦੀ ਤੂੰ ਮੈਂ ਦੇਖੀ ਨਹੀਂ ਗਈ, ਐਵੇਂ ਬਾਹਲਾ ਗਲਤ ਜਾਣਾ ਸਮਝ ਮੈਨੂੰ। ਉਹ ਉੱਥੇ ਜੇ ਮਾਰ ਲਾ ਝਾੜੂ, ਚੱਲ ਤੂੰ ਇੱਥੇ ਤਾਂ ਰਹਿਣ ਦੇ, ਤੂੰ ਇੱਥੇ ਤਾਂ ਪੈੜਾਂ ਹੋਣਗੀਆਂ ਹੀ ਹੈਂ।
ਠੀਕ ਹੈ ਬਈ।
ਹਾਂ, ਉੱਧਰ ਜੇ ਮਾਰ ਲਾ।
ਪਿੰਡ ਭੋਲੀ ਆਏ ਮੇਰਾ, ਮੈਨੂੰ ਕਹਿੰਦੇ ਜਰਨੈਲ, ਤੇਰੇ ਵਰਗੀ ਨੂੰ ਹੱਥਾਂ ਤੇ ਨਚਾਈਏ ਨਹੀਂ, ਐਡੀ ਕੀ ਤੂੰ ਜੈਲਦਾਰ ਨਹੀਂ, ਤੇਰਾ ਡਿੱਗਿਆ ਰੁਮਾਲ ਫੜਾਈਏ। ਕੋਈ ਨਹੀਂ, ਮੈਂ ਆ ਕੇ ਦਿਖਾਉਂ ਛਤਰੀ ਤੇ ਮਾਰਦੀ ਕੀਆਂ ਛਾਲਾਂ ਹੀ ਆ ਤੂੰ। ਓ ਪੱਲ, ਤੂੰ ਨਾ ਹੁਣ ਬੜੀ ਰਿਹਾ ਕਰ, ਬਟਨਾ ਲਾ ਲਾ ਤੂੰ, ਵਿਆਹ ਹੋਣਾ ਤੇਰਾ। ਬੁਰਾ ਹਾਲ ਹੋਇਆ ਪਿਆ ਗਰਮੀਆਂ ਦਾ।
ਬਾਹਲੀ ਗਰਮੀ ਹੋਈ ਪਈ ਆ।
ਉਹ ਗਰਮੀ ਤਾਂ ਹੋਈ ਜਾਂਦੀ ਹੈ, ਬਾਕੀ ਸ਼ਹਿਰ 'ਚ ਵੀ ਜ਼ਿਆਦਾ ਹੁੰਦੀ ਆ। ਇੱਧਰ ਨੂੰ ਹੋ ਜਾ ਲੋਟ ਹੋ ਕੇ। ਹੁਣ ਬਾਹਲਾ ਐਵੇਂ ਉਹ ਨਾ ਕਰੀ, ਪੰਗੇ ਜੇ ਲਈ ਜਾਂਦੀ ਹੁੰਦੀ ਇੱਥੇ, ਕਦੇ ਉੱਧਰ ਵੜ ਗਈ, ਕਦੇ ਉੱਧਰ, ਬੱਠਲ ਚੱਕ ਲਿਆ ਬਾਲਟੀ।
ਉਹ ਮੈਂ ਤਾਂ ਕੁਛ ਨਹੀਂ ਚੱਕਦੀ, ਉਹ ਵਿਚਾਰੀ ਕੰਮ ਵਾਲੀ ਆ, ਇੰਨੀ ਚੰਗੀ ਆ, ਮੈਨੂੰ ਤਾਂ ਜਮਾ ਹੀ ਨਹੀਂ ਕੰਮ ਕਰਨਾ ਦਿੰਦੀ ਹੈਗੀ।
ਨਾਲੇ ਉਹਨੇ ਐਂ ਕਿਹਾ, ਕਹਿੰਦਾ ਜੇ ਤੂੰ ਬਾਅਦ ਮਾੜਾ ਮੋਟਾ ਹੋਰ ਵਾਧਾ ਵੱਧ ਗਿਆ, ਆਪਰੇਸ਼ਨ ਕਰਨਾ ਪਊ ਟੂਹੀ ਦਾ, ਮੁੜ ਕੇ ਇੱਥੇ ਪਈ ਚੁੱਕੀ ਜਾਈਂ ਕੁੱਤਿਆਂ ਨੂੰ।
ਉਹ ਬਸ ਤੁਸੀਂ ਕਾਹਤੋਂ ਐਵੇਂ ਮੈਨੂੰ ਡਰਾਈ ਜਾਂਦੇ ਹੋ? ਡਾਕਟਰ ਤਾਂ ਪਹਿਲੇ ਨਹੀਂ ਮਾਣ ਹੁੰਦੇ, ਉਹਨਾਂ ਨੂੰ ਤਾਂ ਪੈਸਾ ਚਾਹੀਦਾ ਹੁੰਦਾ। ਤੇ
ਹੋਰ ਫਿਰ ਕੌਣ ਲੋਟ ਕਰੂਗਾ ਜੇ ਡਾਕਟਰ ਨਹੀਂ ਕਰਦੇ?
ਚੱਲ ਛੱਡ ਤੂੰ, ਮੈਨੂੰ ਐ ਦੱਸੋ, ਚਾਹ ਬਣਾਵਾਂ ਘੁੱਟ ਫਿਰ?
ਲੈ ਉਹੀ ਗੱਲ ਫਿਰ, ਚਾਹ ਬਣਾਵਾਂ ਕੋਈ, ਅੱਗ ਲੱਗੀ ਜਾਂਦੀ ਹੈ, ਕੋਈ ਬਾਹਰ ਜਾਂਦੇ ਠੰਡਾ ਪਾਣੀ ਪੀ ਪੂ ਕੇ ਆਉਣੇ ਉੱਥੋਂ।
ਨਿੰਬੂ ਪਾਣੀ ਬਣਾ ਦਿੰਨੀ ਆ।
ਉੱਥੇ ਸ਼ਬੀਲ ਜੀ ਤੇ ਜਾਣਾ ਮੈਂ ਤਾਂ, ਲਾਈ ਬੈਠੇ ਅੱਡੇ ਤੇ ਵੀ ਕੰਮ ਕਰਾ ਲਾਂਗੇ ਉੱਥੇ ਸੇਵਾ ਦਾ। ਹੁਣ ਤਾਂ ਨਿੰਬੂ ਪਾਣੀ ਆਪ ਹੀ ਕਰਕੇ ਪੀ ਲਈ ਤੂੰ।
ਚੱਲ ਕੋਈ ਨਾ, ਮੈਂ ਤਾਂ ਪੀ ਲੂੰ। ਸੱਚੀ ਹੁਣ ਤੁਸੀਂ ਬਾਹਰ ਹੀ ਜਾ ਰਹੇ ਹੋ?
ਬਾਹਰ ਹੀ ਜਾਵਾਂਗੇ ਹੁਣ, ਇੱਥੇ ਘਰੇ ਕੀ ਆ, ਤੂੰ ਪੈ ਜਾ ਏਸੀ ਛੱਡ ਕੇ ਆਰਾਮ ਨਾਲ।
ਚੱਲ ਮੈਂ ਤਾਂ ਪੈ ਜਾਂਦੀ ਆ, ਫਿਰ ਤੁਸੀਂ ਐਂ ਕਰਿਓ, ਮਾੜਾ ਜਿਹਾ Kammo ਨੂੰ ਸੁਨੇਹਾ ਲਾ ਜਾਓਗੇ?
Kammo ਨੂੰ?
ਉਹ ਯਾਰ ਮੈਨੂੰ ਆਏ ਆ ਵੀ ਚੱਲ ਕੱਪੜੇ ਜੇ ਕਿਹਾ ਸੀ ਉਹਨੂੰ, ਮੈਂ ਕਿਹਾ ਤੂੰ ਸ਼ਾਮ ਜੇ ਨੂੰ ਧੋ ਦੀ। ਹੁਣ ਉਹਨੂੰ ਆਏ ਹੋਊਗਾ ਵੀ ਪਤਾ ਨਹੀਂ ਕਦੋਂ ਆਉਣਗੇ ਕਦੋਂ ਨਾ, ਕੀ ਪਤਾ ਗੇੜਾ ਮਾਰ ਕੇ ਮੁੜ ਗਈ ਹੋਵੇ, ਗੇਟ ਦੇਖ ਕੇ ਬੰਦ ਵੀ ਨਾ ਆਈ ਵੀ ਹੋਵੇ।
ਘਰੇ ਘਰੇ ਕੌਣ ਕੌਣ ਹੁੰਦਾ ਉਹਨਾਂ ਦੇ?
ਹਾਂ, ਉਹ ਘਰੇ ਵਿਚਾਰੀ ਦੇ ਕੀ ਨੇ ਹੋਣਾ, ਕੱਲੀ ਹੈਗੀ।
ਕੱਲੀ ਆ। ਹਾਂ,
ਤੇ ਮੈਂ ਤੁਹਾਨੂੰ ਤਾਂ ਹੀ ਕਹਿੰਦੀ ਆ ਵੀ ਤੁਸੀਂ ਮਾੜਾ ਜਿਹਾ ਨਾ ਉਹਨੂੰ ਦੱਸ ਕੇ ਸੁਨੇਹਾ ਲਾ ਦਿਓ, ਠੀਕ ਆ?
ਤੇ ਉਹਨੂੰ ਤਾਂ ਮੈਂ ਸੁਨੇਹਾ ਲਾ ਦੂੰ, ਚੱਲ ਉੱਧਰ ਦੀ ਜਾਂਦਾ ਹੋ ਜੂ ਮੈਂ ਤਾਂ, ਮੇਰਾ ਕਿਹੜਾ ਬਾਹਲਾ ਤੇਲ ਮੱਚ ਜੂ ਉੱਧਰ ਜਾਂਦੇ ਦਾ।
ਹਾਂ,
ਤੇ ਉਹ ਕਰ ਦੂਗੀ ਬਸ ਉਹ ਕੰਮ। ਤੇ ਮੈਂ ਉਹਨੂੰ ਐਂ ਕਹਿਣਾਗਾ, ਉਹਨੂੰ ਕਹ ਤੂੰ ਰਹਿ ਨਹੀਂ ਸਾਡੇ ਘਰੇ ਲੱਗ ਜਾ, ਇੱਕ ਕਮਰਾ ਨੂੰ ਦੇ ਦਿੰਦੇ ਆ ਪਰੇ ਇੱਥੇ।
ਤੁਸੀਂ ਕਿਹੜੀਆਂ ਗੱਲਾਂ ਕਰੀ ਜਾਂਦੇ ਹੋ? ਕਮਲੇ ਹੋ ਗਏ ਹੋ? ਲੋਕ ਕੀ ਗੱਲਾਂ ਕਰਨਗੇ? ਐਵੇਂ ਤੈਨੂੰ ਨਹੀਂ ਪਤਾ, ਲੋਕ ਫਿਰ ਗੱਲਾਂ ਬਣਾਉਣਗੇ, ਅਗਲਾ ਕੁਛ ਉਹਨੂੰ ਮਾੜੀ ਕਹੂਗਾ, ਫਿਰ ਬਾਕੀ ਭਾਈ ਤੈਨੂੰ ਵੀ ਮਾੜਾ ਕਹੂਗਾ ਐਵੇਂ।
ਓਏ ਲੋਕ ਬਣਾਈ ਜਾਣ ਗੱਲਾਂ, ਲੋਕ ਤਾਂ ਕੁੱਤੇ ਹੁੰਦੇ ਆ, ਭੌਂਕੀ ਜਾਂਦੇ ਆ। ਹੈਂ,
ਨਹੀਂ ਜੀ, ਮੈਨੂੰ ਨਹੀਂ ਇਹ ਗੱਲਾਂ ਚੰਗੀਆਂ ਲੱਗਦੀਆਂ। ਕੋਈ ਨਾ, ਤੂੰ ਜਿੰਨਾ ਕੁ ਤੁਹਾਨੂੰ ਕਹਿਤਾ ਸੁਨੇਹਾ ਲਾ ਦਿਓ, ਆ ਜੂਗੀ, ਕੰਮ ਕਾਰ ਕਰ ਜੂਗੀ।
ਤੇਰੀ ਪੱਕੀ ਸਹੇਲੀ ਬਣ ਗਈ ਹੈ ਨਾ ਉਹ।
ਅੱਜ ਨਰਮ ਵਾਲੀ ਆ, ਮੈਨੂੰ ਵੀ ਤਰਸ ਜਿਹਾ ਆ ਜਾਂਦਾ ਵੀ ਚੱਲ ਉਹਨੂੰ ਪੈਸੇ ਦੀ ਲੋੜ ਆ, ਹੈ ਆਪਾਂ ਨੂੰ ਕੰਮ ਦੀ ਲੋੜ ਆ।
ਮੈਨੂੰ ਨਹੀਂ ਮਿਲੀ ਉਹ ਕਦੇ ਕੰਮ ਕਰਦੀ ਘਰੇ, ਮੇਰੇ ਤਾਂ ਆਉਣ ਤੋਂ ਪਹਿਲਾਂ ਵਗ ਜਾਂਦੀ ਆ, ਜਾਂ ਪਤਾ ਨਹੀਂ ਮੈਂ ਵਗ ਜਾਂਦਾ ਕਿਵੇਂ, ਘਾਹ ਚ ਮਝੋਲਾ ਜਿਹਾ ਹੋ ਜਾਂਦਾ।
ਨਾ ਤੁਸੀਂ ਕੀ ਕਰਾਉਣਾ ਉਹਦੇ ਤੋਂ?
ਕੰਮ ਦੇਖ ਲੂੰ ਨਾ ਕਿੰਨਾ ਕੁ ਵਧੀਆ ਕਰਦੀ ਆ।
ਅੱਛਾ, ਤੁਸੀਂ ਜ਼ਿਆਦਾ ਦੇਖੋਗੇ ਕੰਮ, ਬੁੜੀਆਂ ਦੇ ਕੰਮ ਤਾਂ ਬੁੜੀਆਂ ਨੂੰ ਹੀ ਪਤਾ ਹੁੰਦਾ।
ਬੁੜੀ
ਐਵੇਂ ਨਾ ਤੁਸੀਂ ਬਾਹਲਾ ਬੁਲਾਇਆ ਚਲਾਇਆ ਕਰੋ, ਕਈ ਵਾਰ ਨਾ ਐਵੇਂ ਕੋਈ ਗੱਲ ਬਣ ਜਾਂਦੀ ਆ, ਜਾਂ ਐਵੇਂ ਤੁਸੀਂ ਮਜ਼ਾਕ 'ਚ ਐਵੇਂ ਕੋਈ ਗੱਲ ਕਹਿਤੀ, ਅਗਲੀ ਨੇ ਦਿਲ ਤੇ ਲਾ ਜਾਣੀ ਆ। ਉਹ ਤਾਂ ਪਹਿਲਾਂ ਹੀ ਦੁੱਖਾਂ ਦੀ ਮਾਰੀ ਹੋਈ ਆ।
ਓਏ ਹੁਣ ਤੂੰ ਤਾਂ ਇੱਥੇ ਅੰਦਰ ਬੈਠੇਂਗੀ, ਮੈਂ ਹੀ ਦੇਖੂੰਗਾ ਆਹ ਕੰਮ ਤਾਂ, ਹੁਣ ਮੈਨੂੰ ਵੀ ਪਤਾ ਹੋਵੇ ਮਾੜਾ ਮੋਟਾ। ਹੁਣ ਜਦੋਂ ਤੂੰ ਪੇਕੀ ਜਾਏਂਗੀ, ਉਦੋਂ ਬਾਅਦ ਤਾਂ ਮੈਨੂੰ ਦੱਸ ਕੇ ਕਰਾਉਣਾ ਪਊ ਉਹਨੂੰ ਕੰਮ ਵੀ ਆਹ Kammo ਤੂੰ ਐਂ ਕਰ।
ਆਹੋ, ਅੱਗੇ ਤਾਂ ਮੈਂ ਬਾਹਲਾ ਪੇਕੇ ਜਾਂਦੀ ਆ, ਮੈਂ ਤਾਂ ਉਹੀ ਨਹੀਂ ਜਾਂਦੀ ਹੈਗੀ। ਨਾਲੇ ਜੇ ਮੈਂ ਜਾਊਂਗੀ ਪੇਕੇ, ਤੈਨੂੰ ਨਾਲ ਹੀ ਇੱਕ ਅੱਧਾ ਦਿਨ ਲੈ ਕੇ ਜਾਊਂਗੀ, ਇੱਕ ਅੱਧਾ ਦਿਨ ਲਾ ਕੇ ਆਊਂਗੀ, ਮੈਂ ਕੋਈ ਨਹੀਂ ਪੇਕੇ ਜਾਂਦੀ।
ਓਏ ਹੁਣ ਤੂੰ ਜਾਇਆ ਦੱਸ ਦੇ, ਹੁਣ ਤਾਂ ਹੈਗੀ ਆ ਕੰਮ ਵਾਲੀ।
ਉਹ ਨਹੀਂ, ਫੇਰ ਵੀ ਕੰਮ ਵਾਲੀ ਨੇ ਮੁੜ ਕੇ ਆਉਣਾ ਨਹੀਂ ਹੈਗਾ, ਤੈਨੂੰ ਨਹੀਂ ਪਤਾ। ਉਹ ਕਹਿ ਦੂਗੀ ਵੀ ਭਾਈ ਤੇਰੇ ਘਰ ਵਾਲਾ ਘਰੇ ਹੁੰਦਾ, ਵੀ ਮੈਨੂੰ ਤਾਂ ਸ਼ਰਮ ਆਉਂਦੀ ਆ। ਸਿਆਣੀ ਵਾਲੀ ਆ, ਇੱਜ਼ਤ ਪੱਖੋਂ ਵੀ ਮੈਨੂੰ ਤਾਂ ਬਹੁਤ ਸਹੀ ਲੱਗਦੀ ਹੈ ਜੀ।
ਓ ਯਾਰ, ਆਪਾਂ ਕੰਮ ਕਰਾਉਣਾ ਇੱਜ਼ਤ ਨੂੰ, ਆਪਾਂ ਉਹਨੂੰ ਵੀ ਸਰਟੀਫਿਕੇਟ ਦੇਣਾ ਉਹਦੇ ਕਰੈਕਟਰ ਦਾ।
ਚੱਲ ਚੰਗਾ।
ਹੋਰ ਹੀ ਗੱਲਾਂ ਬਾਹਲੀਆਂ, ਵੱਡੀ ਬੁੜੀ ਬਣ ਜਾਂਦੀ ਆ ਫਿਰ ਤੂੰ ਵੀ, ਬਾਹਲੀ ਸਿਆਣੀ ਬੇਬੇ ਬਣ ਗਈ ਜਿਵੇਂ।
ਯਾਦ ਨਾ ਸੁਨੇਹਾ ਲਾ ਜਿਓ, ਕਿਤੇ ਇਹ ਨਾ ਹੋਵੇ ਵੀ ਭੁੱਲ ਜਾਓ।
ਓਏ ਇਹ ਤਾਂ ਭੁੱਲਦਾ ਹੀ ਨਹੀਂ ਮੈਂ, ਲਾ ਦੂੰ ਸੁਨੇਹਾ।
ਲੈ, ਇਹਨਾਂ ਨੂੰ ਪਤਾ ਨਹੀਂ ਕੀ ਚੰਮ ਚੜਿਆ ਰਹਿੰਦਾ। ਮੈਂ ਤਾਂ ਕੰਮ ਨੂੰ ਕਹਿੰਦੀ ਆ ਵੀ ਚੱਲ ਕੰਮ ਕੁੰਮ ਕਰਾ ਦਿਆ ਕਰੂਗੀ, ਆਖੇ ਲੈ ਤੂੰ ਪੇਕੇ ਜਾਇਆ। ਮੈਨੂੰ ਲੱਗਦਾ ਇਹ ਤਾਂ ਮੈਨੂੰ ਕੱਢ ਕੇ ਰਾਜੀ ਹੈਗੇ। ਨਾਲੇ ਆਏ ਮੈਂ ਪੇਕੇ ਥੋੜੀ ਜਾਂਦੀ ਆ, ਨਾਲੇ ਕੰਮ ਵਾਲੀ ਦਾ ਔਖਾ ਹੋ ਜੂ। ਹਜੇ ਤਾਂ ਡਾਕਟਰ ਨੇ ਮੈਨੂੰ ਪਰਹੇਜ਼ ਦੱਸਿਆ, ਹੁਣ ਤਾਂ ਮੈਂ ਮਹੀਨਾ ਕਿਤੇ ਨਹੀਂ ਜਾਂਦੀ। ਚੱਲ ਮਣਾ, ਇਹ ਤਾਂ ਮੈਨੂੰ ਨਹੀਂ ਨਿੰਬੂ ਪਾਣੀ ਦੇ ਕੇ ਗਿਆ। 10 ਮਿੰਟ ਆਰਾਮ ਕਰਦੀ ਆ, ਜੇ ਉਹ ਆ ਗਈ ਕੰਮ ਉਹਨੂੰ ਕਹੂੰਗੀ ਵੀ ਪਹਿਲਾਂ ਨਿੰਬੂ ਪਾਣੀ ਬਣਾ ਕੇ ਦੇ ਮੈਨੂੰ।
ਮਾਸੀ ਆ ਗਈ? ਮਾਸੀ, ਮੈਂ ਤਾਂ ਨਾ ਚਿੜੀਆਂ ਨੂੰ ਪਾਣੀ ਜਿਹਾ ਧਰ ਕੇ ਹਟੀ ਸੀਗੀ। ਮੈਂ ਕਿਹਾ ਚੱਲ ਧੁੱਪ ਵਾਲੀ ਹੁੰਦੀ ਹੈਗੀ, ਜਾਨਵਰ ਵੀ ਪਿਆਸੇ ਮਰ ਜਾਂਦੇ ਹੈਗੇ।
ਸਹੀ ਗੱਲ ਹੈ ਪੁੱਤ, ਜੇ ਪੁੰਨ ਦਾਨ ਕਰੇਂਗੀ ਖੌਰਾ ਤੇਰੇ ਅੱਗੇ ਹੀ ਆ ਜੇ। ਪਾਪ ਐਡੇ ਐਡੇ ਕੀਤੇ ਆ ਤੂੰ, ਫੇਰ ਹੀ ਪੁੰਨ ਲੱਗ ਕੇ ਲੈਣਗੇ।
ਸਹੀ ਗੱਲ ਆ ਮਾਸੀ, ਪਾਪਾਂ ਦੀ ਭਾਗੀ ਆ ਮੈਂ ਤਾਂ। ਮੇਰੀ ਮੰਮੀ ਕੋਲ ਜਾਇਆ ਹੀ ਮਾਸੀ? ਕਿਵੇਂ ਸੀ ਮੇਰੀ ਮੰਮੀ?
ਜਾ ਜਾ ਆਈ ਤੇਰੀ ਮੰਮੀ ਕੋਲੇ। ਨਾ ਮੰਮੀ ਦਾ ਕੀ ਹਾਲ ਪੁੱਛਦੀ ਆ ਤੂੰ, ਜਿਹੜਾ ਹਾਲ ਉਹਦਾ ਕਰਕੇ ਆਈ ਆ ਉਹੀ ਉਹਦਾ ਹਾਲ ਤਾਂ।
ਕੀ ਗੱਲ, ਬਿਮਾਰ ਸੀਗੀ?
ਨਹੀਂ ਤੇਰੇ ਵੱਲੋਂ ਤਾਂ ਭਲਾ ਮਰ ਜੇ, ਤੂੰ ਉਹ ਤੋਂ ਕੀ ਲੈਣਾਗਾ? ਜਿਹੜੀਆਂ ਕਰਤੂਤਾਂ ਤੂੰ ਕੀਤੀਆਂ ਨਾ, ਸਾਰੀਆਂ ਦੱਸਤੀਆਂ ਤੇਰੀ ਮਾਂ ਨੇ ਮੈਨੂੰ।
ਤੈਨੂੰ ਦੱਸਿਆ ਤਾਂ ਸੀਗਾ ਮਾਸੀ ਵੀ ਮੇਰੀ ਗਲਤੀ ਹੈਗੀ।
ਮਾੜੀ ਮੋਟੀ ਗਲਤੀ ਨਹੀਂ ਇਹ, ਇੱਕ ਜਾਨ ਵੀ ਲਈ ਹੈ ਤੂੰ ਆ ਗਲਤੀ ਕਰਕੇ। ਤੈਨੂੰ ਪਤਾ ਉਹ ਮਾਸੂਮ ਦਾ ਕੀ ਕਸੂਰ ਸੀ?
ਜਾ ਮਾਸੀ, ਮੈਂ ਤਾਂ ਆਪ ਜਾਂਦੀ ਵਾਰ ਦਾ ਮੈਂ ਤਾਂ ਆਪਦੇ ਬੱਚੇ ਦਾ ਮੂੰਹ ਵੀ ਨਹੀਂ ਵੇਖਿਆ।
ਅੜੀਏ ਤੂੰ ਤਾਂ ਲੜਾਈ ਨਾ ਲਾ, ਮੈਨੂੰ ਸਾਰਾ ਕੁਝ ਤੇਰੀ ਮਾਂ ਨੇ ਦੱਸਤਾ, ਠੀਕ ਆ? ਅੱਜ ਤੋਂ ਬਾਅਦ ਮੇਰੇ ਨਾਲ ਵੀ ਤੇਰਾ ਕੋਈ ਰਿਸ਼ਤਾ ਨਹੀਂ, ਖਬਰਦਾਰ ਹੋ ਜੀ ਜੇ ਮੇਰੇ ਘਰੇ ਆਈ ਐ।
ਨਾ ਨਾ ਮਾਸੀ, ਤੇਰੇ ਬਿਨਾਂ ਮੇਰਾ ਇੱਥੇ ਕੌਣ ਹੈਗਾ?
ਤੇਰਾ ਤਾਂ ਹੁਣ ਰੱਬ ਹੀ ਐ, ਕੋਈ ਨਹੀਂ ਤੇਰਾ ਤਾਂ, ਸਮਝ ਗਈ ਨਾ ਤੂੰ?
ਮਾਂ ਨਾ ਮਾਸੀ, ਐ ਨਾ ਕਰ, ਕੋਈ ਨਹੀਂ ਹੈਗਾ ਗਾ। ਨਾਲੇ ਮੈਨੂੰ ਕੰਮ ਮਿਲ ਗਿਆ ਸੀ, ਬਸ ਮੇਰੇ ਕੋਲ ਘੰਟਾ ਘੜੀ ਆ ਜਾ ਕਰ, ਮੇਰਾ ਦਿਲ ਲੱਗ ਜਾ ਕਰੂ।
ਮੈਂ ਤੇਰੇ ਕੰਮ ਤੋਂ ਕੀ ਲੈਣਾ ਹੈ? ਨਾਲੇ ਮੈਨੂੰ ਤਾਂ ਹੋਰ ਵੀ ਸ਼ੱਕ ਹੁੰਦਾ ਵੀ ਆਹ ਮੁੰਡਾ ਮਰਿਆ ਨਹੀਂ, ਕੀ ਪਤਾ ਤੂੰ ਹੀ ਆ ਕਾਲੀਆਂ ਕਰਤੂਤਾਂ ਦੀ ਮਾਰੀ ਨੇ ਮਾਰਿਆ ਹੋਵੇ।
ਨਹੀਂ ਨਹੀਂ ਮਾਸੀ, ਇਹ ਤੂੰ ਕੀ ਕਹੀ ਜਾਂਦੀ ਆ? ਮੈਂ ਤਾਂ ਉਹਨੂੰ ਕਦੇ ਉੱਚੀ ਆਵਾਜ਼ 'ਚ ਵੀ ਨਹੀਂ ਬੋਲੀ ਸੀਗੀ। ਮੈਂ ਤਾਂ ਨਸ਼ਾ ਛਡਾਉਣਾ ਚਾਹੁੰਦੀ ਸੀ ਉਹਦਾ।
ਨਹੀਂ ਤੂੰ ਕਿਹੜਾ ਨਸ਼ਾ ਛਡਾਉਣਾ ਚਾਹੁੰਦੀ ਸੀ? ਕੀ ਪਤਾ ਜਿਹੜਾ ਪਿੱਛੇ ਛੱਡ ਕੇ ਆਈ ਐ ਉਹਦੀ ਮਾਰੀ ਨੇ ਇਹਦੀ ਜਾਨ ਲੈ ਲਈ ਹੋਵੇ ਤੂੰ।
ਨਹੀਂ ਨਹੀਂ ਮਾਸੀ ਜੀ, ਮੈਂ ਇਹੋ ਜਿਹੀ ਵੀ ਨਹੀਂ ਹੈਗੀ ਗੀ ਵੀ ਮੈਂ ਕਿਸੇ ਦੀ ਜਾਨ ਲੈ ਲੂੰਗੀ। ਮੈਂ ਗਲਤੀ ਕੀਤੀ ਜ਼ਰੂਰ ਸੀ, ਪਰ ਮੈਂ ਤਾਂ ਜਿੱਦੇ ਦੇ ਇੱਥੇ ਵਿਆਹ ਕੇ ਆਈ ਹਾਂ, ਮੈਂ ਤਾਂ ਸੋਚਿਆ ਵੀ ਨਹੀਂ ਉਹਦੇ ਬਾਰੇ।
ਮੇਰੀ ਗੱਲ ਸੁਣ ਲੈ ਕੁੜੀਏ, ਜਿਹੜਾ ਕੁਝ ਹੈਗਾ, ਜਿਹੜਾ ਕੁਝ ਤੇਰੀ ਜ਼ਿੰਦਗੀ 'ਚ ਚੱਲੀ ਜਾਂਦਾ ਨਾ, ਇਹ ਸਾਰਾ ਸਹੀ ਹੈ। ਕਹਿੰਦੇ ਹੁੰਦੇ ਆ ਨਾ, ਕਰਨੀਆਂ ਭਰਨੀਆਂ ਇੱਥੇ ਹੀ ਹੈ, ਤੂੰ ਇੱਥੇ ਹੀ ਭਰ ਕੇ ਜਾਏਂਗੀ। ਜਿਵੇਂ ਤੂੰ ਆਦੀ ਰੰਡੀ ਮਾਂ ਨੂੰ ਉੱਥੇ ਉਹੀ ਗੱਲ ਮਰਨ ਤੇ ਛੱਡਿਆ ਨਾ ਤੂੰ ਐਂ ਵੀ ਅੰਦਰ ਵਿਚਾਰੀ ਨੇ 9 ਮਹੀਨੇ ਤੈਨੂੰ ਬੰਦ ਕਰਕੇ ਰੱਖਿਆ, ਕੀ ਪਤਾ ਕਿਵੇਂ ਦਿਨ ਕੱਢੇ ਆ ਉਹਨੇ।
ਮਾਸੀ, ਜੇ ਤੂੰ ਨਹੀਂ ਆਏਗੀ ਫਿਰ ਤੇਰੀਆਂ ਨੂੰਹਾਂ ਮੇਰੇ ਕੋਲ ਕਿਵੇਂ ਆਉਣਗੀਆਂ? ਐ ਨਾ ਕਰ।
ਨਾ ਮੇਰੀਆਂ ਨੋਹਾਂ ਕੀ ਲੈਣ ਆਉਣਗੀਆਂ, ਟਿੰਡੇ ਲੈਣ ਆਉਣਗੀਆਂ ਮੇਰੀਆਂ ਨੋਹਾਂ ਤੇਰੇ ਕੋਲ? ਮੈਂ ਤਾਂ ਤੇਰਾ ਪਰਛਾਵਾਂ ਵੀ ਨਹੀਂ ਪੈਣ ਦਿੰਦੀ ਆਪਦੀਆਂ ਨੋਹਾਂ ਤੇ। ਨਾ ਤੂੰ ਜਿਹੋ ਜਿਹਾ ਕੁਛ ਆਪ ਜਾਣਦੀ ਉਹੋ ਜਿਹਾ ਮੇਰੀਆਂ ਨੋਹਾਂ ਨੂੰ ਸਿਖਾਏਂਗੀ, ਮੇਰਾ ਵੀ ਘਰ ਪੱਟੇਂਗੀ ਤੂੰ।
ਨਹੀਂ ਮਾਸੀ, ਤੂੰ ਨਾ ਮੇਰੇ ਬਾਰੇ ਗਲਤ ਸੋਚੀ ਜਾਂਦੀ ਹੈਗੀ। ਕਿਸੇ ਤੋਂ ਵੀ ਪੁੱਛ ਕੇ ਵੇਖ ਲੈ, ਇੱਥੇ ਜਿੱਦਾਂ ਦੀ ਮੈਂ ਵਿਆਹ ਕੇ ਆਈ ਆ ਨਾ, ਮੈਂ ਕਿਸੇ ਦੇ ਘਰੇ ਤੱਕ ਵੀ ਨਹੀਂ ਗਈ।
ਗਲਤ ਸੋਚੀ ਜਾਂਦੀ ਆ। ਮੈਨੂੰ ਪੁੱਛਣ ਦੀ ਤਾਂ ਲੋੜ ਨਹੀਂ, ਜਿਹੜਾ ਕੁਛ ਤੇਰੀ ਮਾਂ ਨੇ ਦੱਸਿਆ ਨਾ, ਤੇਰੀ ਮਾਂ ਨਾਲੇ ਗੱਪ ਥੋੜੀ ਮਾਰੂਗੀ। ਕਿਹੜੀ ਮਾਂ ਆਪਦੀ ਧੀ ਦੀਆਂ ਗੱਲਾਂ ਬਣਾਊਗੀ?
ਨਹੀਂ ਨਹੀਂ ਮਾਸੀ, ਮੈਂ ਥੋੜੋ ਕਹਿੰਦੀ ਹਾਂ ਮੇਰੀ ਮਾਂ ਨੇ ਤੈਨੂੰ ਝੂਠ ਬੋਲਿਆ ਗਾ। ਮੇਰੀ ਮਾਂ ਆਪਦੀ ਜਗ੍ਹਾ ਤੇ ਸਹੀ ਆ, ਮੇਰੀ ਗਲਤੀ ਸੀਗੀ, ਮੈਨੂੰ ਸਜ਼ਾ ਮਿਲੀ ਆ। ਪਰ ਮਾਸੀ ਤੂੰ ਹੀ ਇੱਕ, ਤੂੰ ਤਾਂ ਮੇਰੀ ਮਾਂ ਬਣੀ ਆ ਨਾ।
ਨਾ ਭਾਈ, ਜੇ ਮੈਂ ਤੇਰੀ ਮਦਦ ਕਰੂੰ, ਮੈਂ ਤਾਂ ਆਪ ਪਾਪਾਂ ਦੀ ਅਧਿਕਾਰਨ ਬਣੂ ਤੇ ਮੈਂ ਕਿਉਂ ਆਪਦੇ ਉੱਤੇ ਪਾਪ ਲਵਾਂ? ਆ ਪਿਆ ਦੇ ਚਿੜੀਆਂ ਨੂੰ ਪਾਣੀ, ਹੁਣ ਤਾਂ ਤੇਰਾ ਰੱਬ ਹੀ ਵਾਲੀ ਐ, ਫਿਰਦੀ ਨਾ ਠੇਬੇ ਖਾਂਦੀ।
ਮਾਸੀ, ਮਾਸੀ, ਮਾਸੀ ਵੀ ਮੁੱਖ ਮੋੜ ਗਈ। ਹਾਏ ਓ ਰੱਬਾ ਮੇਰਿਆ, ਬੰਦਾ ਖੋਇਆ ਤੈਨੂੰ ਕੋਈ ਬਰਤਨ ਵਾਲਾ ਵੀ ਨਹੀਂ ਛੱਡਿਆ। ਜੇ ਕੰਮ ਮਿਲਿਆ ਉੱਥੇ ਵੀ ਉਹ ਇੱਜ਼ਤ ਤਕਾਉਂਦਾ ਗਾ। ਮੈਂ ਜਾਵਾਂ ਤਾਂ ਜਾਵਾਂ ਕਿੱਧਰ? ਤੂੰ ਹੀ ਕੋਈ ਰਾਹ ਵਿਖਾ ਦੇ। ਜੀ ਕਰਦਾ ਨਾ ਕਿਸੇ ਖੂਹ ਖਾਤੇ 'ਚ ਛਾਲ ਮਾਰਾਂ, ਪਰ ਕੀ ਕਰਾਂ, ਲੋਕ ਕਹਿਣਗੇ ਖਬਰਾਂ ਕਿਹੜੀ ਬਦਨਾਮੀ ਖੱਟੀ ਹੋਣੀ ਆ ਵੀ ਜਿਹੜਾ ਆਈ ਮਰ ਗਈ, ਸੌ ਸੌ ਗੱਲਾਂ ਕਰਨਗੇ। ਟਾਈਮ ਪਾਸ ਤਾਂ ਕਰਨਾ ਹੀ ਪੈਣਾ, ਜ਼ਿੰਦਗੀ ਨਾਲ ਤਾਂ ਲੜਨਾ ਹੀ ਪੈਣਾ ਗਾ। ਨਾਲੇ ਉਹ ਚੰਦਰਾ ਤਾਂ ਛੱਡ ਗਿਆ, ਉਹਦੇ ਵੀ ਸੁਪਨੇ ਹੋਣਗੇ ਇਸ ਘਰ 'ਚ ਵੀ ਮੈਂ ਆਪਦੇ ਘਰ ਨੂੰ ਇਸ ਤਰ੍ਹਾਂ ਰੱਖੂੰ, ਇਸ ਤਰ੍ਹਾਂ ਰੱਖੂੰ। ਨਾ Kammo, ਤੂੰ ਉਹਦੇ ਘਰ ਨੂੰ ਐ ਨਹੀਂ ਛੱਡ ਕੇ ਜਾ ਸਕਦੀ। ਸੰਭਾਲਣਾ ਪੈਣਾ ਤੈਨੂੰ, ਸੰਭਾਲਣਾ ਪੈਣਾ।
ਤੈਨੂੰ ਕਿਹਾ ਸੀ ਨਾ ਬੀਬੀ ਨਾਲ ਦੇ ਇਹ ਨਹੀਂ ਬਜ ਜਵਾ ਖੜਦੀ ਐ ਨਹੀਂ ਵੀ ਸਾਡੇ ਘਰੇ ਆਏ ਨੇ ਨਾ ਆਈ ਦੀ ਲਾਹ ਪਾਣ ਗਈ ਐ।
ਘਰੇ ਆਇਆਂ ਦੀ ਤੈਨੂੰ ਭੋਰਾ ਹੀ ਇੱਜ਼ਤ ਨਹੀਂ ਹੈਗੀ, ਐਡੀ ਗਿੱਠ ਦੀ ਜੀਭ ਲੱਗੀ ਹੈਗੀ ਹੈ।
ਹਾਂ, ਹੁਣ ਜੇ ਤੂੰ ਵੀ ਨਾ ਹੁਣ ਅਸਲੇ ਦੀ ਐ, ਦਿਖਾ ਦੇ ਇਹਨਾਂ ਨੂੰ ਵੀ ਹਾਂ ਠੀਕ ਐ, ਕਿਵੇਂ ਹੁੰਦਾ।
ਤੂੰ ਤੂੰ ਵੇਖੀ ਤਾਂ ਜਾਈ, ਜਿਹੜੀ ਜ਼ਮੀਨ ਮੇਰੇ ਹਿੱਸੇ ਦੀ ਹੈਗੀ ਉਹ ਤਾਂ ਮੈਂ ਲੈ ਕੇ ਜਾਣੀ ਹੈਗੀ। ਕੋਈ ਨਹੀਂ, ਮੈਂ ਅੱਜ ਭਤੀਜਿਆਂ ਦੇ ਨਾਂ ਕਰਾਉਣੀ ਆ, ਪਰ ਇਹਨਾਂ ਤੋਂ ਤੇਰਾ ਹਿੱਸਾ ਵੰਡਾਉਂਗੀ ਮੈਂ।
ਦੇਖ ਮੈਂ ਤਾਂ ਐ ਕਹਿਨੀ ਆ, ਭਾਵੇਂ ਬੇਸ਼ੱਕ ਨਾ ਭਤੀਜਿਆਂ ਦੇ ਨਾਂ ਕਰਾਈ, ਆਪਦੀ ਲੈ ਜੀ, ਪਰ ਇਹ ਨਾ ਇੱਕ ਹੋਰਾ ਵੀ ਵੱਢ ਲੈਣ ਨਾਲ।
ਹਾਂ, ਤੂੰ ਦੇਖੀ ਤੇ ਜਾਈ ਕਰਦੀ ਕੀ ਆ ਇਹਨਾਂ ਦੇ ਨਾਲ ਮੈਂ ਹੁਣ।
ਹਾਂ, ਖਵਾਉਣਗੇ ਕਿੱਥੋਂ, ਪੜਾਉਣਗੇ ਕਿੱਥੋਂ, ਲਵਾ ਦੇਣ ਡੀਸੀ ਜਦੋਂ ਲਵਾਉਣਗੇ।
ਹਾਂ, ਤੂੰ ਦੇਖ ਤਾਂ ਸਹੀ, ਜਵਾਨ ਕਿੱਡੀ ਲੱਗੀ ਹੈਗੀ, ਕਿਵੇਂ ਬੋਲਦੀ ਹੈਗੀ ਹੈ, ਚੜ ਚੜ ਕੇ ਆਉਂਦੀ ਆ ਕੁੜੇ।
ਹਾਂ, ਉਹ ਤਾਂ ਬੋਲਦੀ ਆ, ਬੋਲਦੀ ਆ, ਬਗਾਨੀ ਧੀ ਐ। ਆ ਤੇਰੇ ਭਰਾ ਦੇਖ ਲੈ, ਉਹਨੂੰ ਐ ਸ਼ਰਮ ਨਹੀਂ ਆਉਂਦੀ, ਐਡਾ ਸਾਰਾ ਹੋ ਰਿਹਾ ਭੈਣ ਨਾਲ ਮੜਿਕਦਾ ਤੂੰ।
ਨਹੀਂ, ਉਹ ਤਾਂ ਉਹੀ ਗੱਲ ਫਿਰ ਹੁਣ ਜਦੋਂ ਉਹ ਸਾਰੀ ਦਿਹਾੜੀ ਉਹਨੂੰ ਭਰੀ ਜਾਂਦੀ ਹੈ, ਭਰੀ ਜਾਂਦੀ ਹੈ, ਉਂਗਲਾਂ ਲਾਈ ਜਾਂਦੀ ਹੈ, ਲਾਈ ਜਾਂਦੀ ਹੈ, ਫਿਰ ਹੋਰ ਉਹ ਕੀ ਕਰੇ ਹੈ, ਬੰਦਾ ਕੀ ਕਰੇ?
ਹਾਂ, ਫਿਰ ਹੈਗੀ ਉਂਗਲਾਂ ਲਾਉਣ ਜੋਗਰੀ ਹੋਈ ਐ, ਹੈ ਵੀ ਕੀ ਪੱਲੇ, ਜਿਹੇ ਜੀ ਮੱਤ ਦੇ ਕੇ ਤੋਰੀ ਆ ਮਾਂ ਨੇ, ਉਹੇ ਜੀ ਵਰਤੀ ਜਾਂਦੀ ਆ।
ਹਾਂ, ਆਹੋ, ਆਇਆ ਚੱਲ ਗਿਆ ਹੁਣ।
ਦੇਖ ਕਰਤੂਤੀ ਦੇਖ ਲੈ।
ਭਾਈ।
ਬਾਈ ਜੀ, ਬਾਈ ਜੀ ਤੁਸੀਂ?
ਹਾਂ ਮੈਂ, ਹੋਰ ਕੀ, ਆਈ ਨਹੀਂ ਅੱਜ ਤੂੰ?
ਬਾਈ ਜੀ, ਮੇਰੇ ਨਾਲ ਘਰੇ ਕੰਮ ਬਹੁਤ ਸੀਗਾ, ਨਾਲੇ ਭੈਣ ਕਹਿੰਦੀ ਸੀ ਕਿ ਵੀ ਤੁਸੀਂ ਤਾਂ ਦਵਾਈ ਲੈਣ ਜਾਣਾ ਗਾ।
ਆਹੋ, ਉਹ ਤੇਰੀ ਭੈਣ ਨੂੰ ਤਾਂ ਭਾਈ ਉਹਨੇ ਡਾਕਟਰ ਕਹਿੰਦਾ ਵੀ ਤੂੰ ਬੈੱਡ ਤੇ ਹੀ ਰਹਿਣਾ, ਕਹਿੰਦਾ ਡੱਕਾ ਤੈਨੂੰ ਕੰਮ ਕਰਨ ਦੀ ਲੋੜ ਨਹੀਂ, ਜੇ ਤੂੰ ਕਰਨ ਲੱਗੀ ਤੇਰਾ ਆਪਰੇਸ਼ਨ ਹੋ ਜੂ, ਸਾਰੀ ਉਮਰ ਤੈਨੂੰ ਫਿਰ ਜਮਾ ਮੰਜੇ ਤੇ ਪੈਣਾ ਪਊਗਾ।
ਬਾਈ ਜੀ, ਤੁਸੀਂ ਨਾ ਚੱਜ ਦੇ ਡਾਕਟਰ ਕੋਲ ਲੈ ਕੇ ਜਾਓ ਉਹਨੂੰ। ਤੁਸੀਂ ਤਾਂ ਇੱਕ ਡਾਕਟਰ ਕੋਲ ਲਈ ਫਿਰਦੇ ਹੋਗੇ, ਕੋਈ ਚੰਗੇ ਡਾਕਟਰ ਕੋਲ ਜਾਓਗੇ ਉਹ ਰਾਹ ਵੀ ਪਾ ਦੂ। ਹੈ ਤਾਂ ਦਵਾਈਆਂ ਖਾਣ ਦਾ ਵੀ ਕੋਈ ਫਾਇਦਾ ਨਹੀਂ ਹੈਗਾ ਗਾ।
ਤੈਨੂੰ ਲੱਗਦਾ ਵੀ ਮੈਂ ਮਾੜੇ ਡਾਕਟਰ ਕੋਲੇ ਲੈ ਕੇ ਗਿਆ ਹੋਊਂਗਾ ਉਹਨੂੰ? ਵਧੀਆ ਡਾਕਟਰ ਆ ਉਹ, ਤੈਨੂੰ ਵੀ ਲੱਗਦਾ। ਨਾਲੇ ਮਾਰੀ ਜਾਨੀ ਦੁਪਹਿਰੇ ਟੱਕਰਾ, ਤੂੰ ਕਿਹਦੇ ਖਾਤਰ ਧੰਦ ਪਿੱਟਦੀ ਫਿਰਦੀ ਆ? ਆ ਇੱਥੇ ਨਹੀਂ ਤੂੰ ਖੋਲੇ ਚ ਇੱਥੇ।
ਕੀ ਕਰਾਂ ਬਾਈ ਜੀ, ਘਰ ਦੇ ਕੰਮ ਤਾਂ ਕਰਨੇ ਹੀ ਪੈਂਦੇ ਹੈਗੇ, ਖੁੱਲੀ ਹੋਵੇ ਭਾਵੇਂ ਆਪਦੀ।
ਮੈਂ ਤੈਨੂੰ ਐਂ ਕਹਿਣਾ, 21ਵੀਂ ਸਦੀ ਆ, ਕਲਯੁਗ ਦਾ ਪਹਿਰਾ, ਬਾਹਲਾ ਸੱਚਾ ਬਣਨ ਵਾਲਾ ਬੰਦਾ ਮਾਰਿਆ ਜਾਊਗਾ। ਬਾਹਲੀ ਸੱਚੀ ਨਾ ਬਣ, ਕੀ ਕਰੇਂਗੀ? ਇੱਕ ਤੂੰ ਟੋਟਰੂ ਆ, ਇੱਥੇ ਇਕੱਲੇ ਸੱਚ ਦਾ ਪਰਦਾ ਪਾਈ ਫਿਰੇਂਗੀ, ਕੋਈ ਤੈਨੂੰ ਮੈਡਲ ਨਹੀਂ ਦਿੰਦਾ, ਕੋਈ ਤੇਰੇ ਗਲ 'ਚ ਤਗਮਾ ਨਹੀਂ ਪਾਉਂਦਾ। ਮੰਨ ਜਾ, ਮੰਨ ਜਾ, ਤੂੰ ਉੱਥੇ ਬਹਿ ਕਰ ਮੇਰੀ ਕੋਠੀ 'ਚ, ਏਸੀ ਵਾਲਾ ਕਮਰਾ ਦੇ ਦੂੰ, ਕੰਮ ਵਾਲੀ ਹੋਰ ਲਾ ਦੂੰ।
ਨਾ ਨਾ ਬਾਈ ਜੀ, ਮੈਨੂੰ ਏਸੀ ਵਾਲੇ ਕਮਰੇ ਦੀ ਲੋੜ ਨਹੀਂ ਹੈਗੀ।
ਹਾਂ,
ਜਦੋਂ ਰੱਬ ਹੀ ਮਾਰ ਦੇ ਫਿਰ ਇਨਸਾਨਾਂ ਤੇ ਕਾਹਦਾ ਗੁੱਸਾ ਕਰਨਾ। ਨਾਲੇ ਨਾ ਤੁਸੀਂ ਨਾ ਹੀ ਆਇਆ ਕਰੋ, ਮੈਨੂੰ ਕੰਮ ਦਾ ਪਤਾ ਗਾ, ਮੈਂ ਆਪੇ ਕਰਕੇ ਮੁੜ ਆਇਆ ਕਰੂੰਗੀ।
ਕੰਮ ਕਰਕੇ ਤਾਂ ਮੁੜਿਆ ਆਇਆ ਕਰੇਂਗੀ। ਇਨਸਾਨਾਂ ਦਾ ਰੱਬ ਦਾ ਰੱਬ ਨੇ ਤੇਰਾ ਖਹਿੜਾ ਛਡਾਇਆ ਨਸ਼ੇੜੀ ਨਾਲ ਹੈ। ਹੁਣ ਰੱਬ ਨੇ ਕਿਹਾ ਵੀ ਤੂੰ ਸੁੱਖ ਲੈ, ਤੇਰੀ ਜ਼ਿੰਦਗੀ ਬਚ ਗਈ, ਦੇਖ ਲੈ ਲੈ ਹੈ।
ਵੀਰੇ, ਮੈਂ ਨਾ ਤੈਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ।
ਵੀਰਾ ਫੇਰ ਨਾ ਮੇਰਾ ਦੀਪਾ।
ਚਲੋ ਜੋ ਵੀ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਵੀ ਕਿਸੇ ਨੂੰ ਦੇਖ ਕੇ ਜੱਜ ਨਾ ਕਰਿਆ ਕਰੋ। ਪੜ੍ਹੀ ਲਿਖੀ ਤਾਂ ਮੈਂ ਵੀ ਬਹੁਤ ਹਾਂ, ਪਰ ਕੀ ਹੋ ਗਿਆ ਮੈਨੂੰ ਹਾਲਾਤਾਂ ਨੇ ਮਾਰਤਾ। ਤੁਸੀਂ ਨਾ ਮੈਂ ਨਾ ਮਜ਼ਾਕ ਜਿਹੇ ਕਰਨੇ ਬੰਦ ਕਰ ਦਿਓ, ਮੈਨੂੰ ਚੰਗਾ ਨਹੀਂ ਲੱਗਦਾ।
ਜੇ ਤੂੰ ਪੜ੍ਹੀ ਲਿਖੀ ਆ ਤਾਂ ਤੈਨੂੰ ਸ਼ਹਿਰ ਮੈਂ ਕੰਮ ਤੇ ਲਵਾ ਦਿੰਦਾ ਕਿਤੇ ਏਸੀ ਵਾਲੇ 'ਚ, ਲੋਕਾਂ ਦਾ ਗੋਹਾ ਕੂੜਾ ਕਾਹਤੋਂ ਕਰਦੀ? ਮੈਂ ਤਾਂ ਦੇਖੀ ਨਹੀਂ ਆਂਦੀ ਕਮਲ ਕੇ, ਮੈਂ ਭਲਾ ਮਾਨਸ ਬੰਦਾ ਬਾਹਲਾ।
ਉਹ ਤਾਂ ਦਿਸੀ ਜਾਂਦਾ ਵੀਰੇ, ਚੰਗੀ ਗੱਲ ਆ, ਤੁਸੀਂ ਭਲੇ ਮਾਣਸ ਹੋਗੇ, ਪਰ ਜਿੱਥੇ ਵੀ ਜਾਊਂਗੀ ਕੰਮ ਹੀ ਕਰਨਾ ਪਊਗਾ ਨਾ।
ਹੂੰ।
ਇੱਥੇ ਚਾਹੇ ਸ਼ਹਿਰ, ਔਰਤ ਤਾਂ ਕਿਸੇ ਦੀ ਨਜ਼ਰ ਤੋਂ ਵੀ ਨਹੀਂ ਬਚ ਸਕਦੀ।
ਇੱਥੇ ਘਟੀਆ ਲੋਕ ਆ ਪਿੰਡ ਦੇ, ਗੋਹਾ ਸਿੱਟਣ ਵਾਲੇ ਹੈ, ਛੋਟੀ ਸੋਚ ਵਾਲੇ। ਉੱਥੇ ਸ਼ਹਿਰ 'ਚ ਕੌਣ ਕਿਸੇ ਨੂੰ ਕੌਣ ਪੁੱਛਦਾ ਹੈਗਾ, ਮੈਨੂੰ ਐਂ ਦੱਸ ਹੈ। ਉੱਥੇ ਤੂੰ ਆਪਦਾ ਉੱਥੇ ਹੀ ਰਹਿਣ ਲੱਗ ਜੀ, ਮੈਂ ਤਾਂ ਕਹਿਣਾ ਤੂੰ। ਨਾਲੇ ਮੈਂ ਤੇਰੇ ਕੋਲੇ ਗੇੜਾ ਮਾਰ ਜਾਇਆ ਕਰੂੰ, ਲੰਘਦਾ ਟੱਪਦਾ ਹਾਲ ਚਾਲ ਤੇਰਾ ਪੁੱਛ ਕੇ ਜਾਇਆ ਕਰੂੰਗਾ ਭਾਈ ਮੈਂ।
ਕੋਈ ਨਾ ਬਾਈ ਜੀ, ਹੋਰ ਕੰਮ ਆ ਤਾਂ ਤੁਸੀਂ ਦੱਸੋ, ਮੈਂ ਭੈਣ ਕੋਲ ਵੀ ਚੱਲ ਜਾਊ, ਕੰਮ ਕਰਿ ਆਊਂਗੀ।
ਹਾਂ, ਜਾ ਕੇ ਆਈ ਤੂੰ ਚੰਗਾ। ਮੈਂ ਤਾਂ ਸ਼ਬੀਲ ਤੇ ਆਇਆ, ਠੰਡਾ ਪਾਣੀ ਪੀਣੇ ਦਾ ਲਿਆ ਦੂੰ ਤੈਨੂੰ।
ਨਹੀਂ ਨਹੀਂ, ਧੰਨਵਾਦ।
ਤੇ ਨਾਲੇ ਖਰਚੇ ਪਾਣੀ ਨੂੰ ਜੇ ਕੋਈ ਹੈ ਨਹੀਂ ਨਾ, ਪਹਿਲਾਂ ਫੜ ਲਈ ਰੁਪਈਏ ਤੂੰ।
ਮੈਂ ਲਿਆ ਦੂੰ।
ਨਾ ਨਾ ਬਾਈ, ਜੇ ਮੈਨੂੰ ਲੋੜ ਹੋਈ ਮੈਂ ਭੈਣ ਨੂੰ ਕਹਿ ਦੂੰਗੀ।
ਬਸ ਮੈਂ ਇਹਨੂੰ ਬਾਣੀਏ ਨੂੰ ਕਹਿ ਦੂੰਗਾ, ਆਪਣੇ ਹੱਟੀ ਵਾਲਾ ਜਿਹੜਾ ਕੁਛ ਮਰਜ਼ੀ ਉਹ ਤੋਂ ਲਿਆਇਆ ਕਰ ਤੂੰ। ਚੱਕੀ ਵਾਲੇ ਨੂੰ ਕਹਿ ਦੂੰ ਆਟਾ ਲਿਆਇਆ ਕਰ, ਬਿਜਲੀ ਦਾ ਬਿੱਲ ਆਉਂਦਾ ਤਾਂ ਉਹਨੂੰ ਕਹਿ ਦੂੰਗਾ ਜਿਹੜਾ ਆਪਣਾ ਮੁੰਡਾ ਲੱਗਿਆ ਹੋਇਆ। ਤੈਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਬਸ ਤੂੰ ਕੱਲਾ ਸਾਡਾ ਘਰੇ ਆ ਕੇ ਕੰਮ ਕਰਿਆ ਕਰ।
ਬਸ ਬਾਈ ਜੀ, ਇੰਨਾ ਮਿਹਰਬਾਨ ਹੋਣ ਦੀ ਲੋੜ ਨਹੀਂ ਹੈਗੀ ਕਿ ਮੈਂ ਆਪਦੀ ਮਿਹਨਤ ਦੀ ਕਮਾਈ ਖਾਣੀ ਆ, ਤੇ ਜੇ ਕੋਈ ਲੋੜ ਹੋਈ ਨਾ ਮੈਂ ਭੈਣ ਨੂੰ ਆਪੇ ਕਹਿ ਦੂੰ। ਤੁਸੀਂ ਮੇਰਾ ਫਿਕਰ ਨਾ ਕਰੋ, ਜਾਓ।
ਚੱਲ ਕੋਈ ਨਹੀਂ ਭਾਈ, ਫਿਰ ਤੂੰ ਜਾ ਆਈ ਉਹਦੇ ਕੋਲ, ਉਹ ਬਾਹਲੀ ਔਖੀ ਆ ਵਿਚਾਰੀ।
ਹਾਂ, ਤੁਹਾਨੂੰ ਮੈਂ ਫਿਰ ਕਹਿੰਨੀ ਆ, ਤੁਸੀਂ ਨਾ ਦੁਬਾਰਾ ਘਰੇ ਨਾ ਆਇਓ।
ਉਹ ਐਂ ਕੀ ਹੁੰਦਾ ਭਾਈ, ਪਿੰਡ ਚ ਅਗਲਾ ਆਉਂਦਾ ਜਾਂਦਾ ਹੀ ਹੁੰਦਾ, 100 ਘਰੇ ਜਾਣਾ ਮੇਰਾ ਪਿੰਡ ਚ ਦੁੱਖ ਸੁੱਖ ਪੁੱਛਣ। ਤੂੰ ਕਿਤੋਂ ਮਰਜ਼ੀ ਪੁੱਛ ਲਈ ਮੇਰੇ ਬਾਰੇ, ਦੀਪਾ ਤੈਨੂੰ ਕਹਿਣਗੇ ਭਾਈ ਐਡਾ ਭਲਾ ਮਾਨਸ ਬੰਦਾ, ਬਾਹਲੇ ਘਰਾਂ ਦੇ ਮੈਂ ਤਾਂ ਕਿਸੇ ਦਾ ਨੀਰਾ ਵੜਾ ਦਿੰਦਾ ਉੱਥੇ।
ਭੈਣੇ।
Kammo.
ਕਿਵੇਂ ਭੈਣੇ, ਪਈ ਰਹਿ?
ਹਾਂ ਬਸ ਠੀਕ ਆ, ਬਹਿ ਜਾ Kammo.
ਨਾ ਨਾ ਭੈਣੇ, ਮੈਂ ਠੀਕ ਆ। ਤੇ ਕਿਵੇਂ ਢੂਹੀ ਠੀਕ ਨਹੀਂ ਹੈਗੀ?
ਨਾ ਕਿੱਥੇ ਬਣੇ ਠੀਕ ਆ ਹਜੇ, ਡਾਕਟਰ ਨੇ ਤਾਂ ਨਾ ਬਾਹਲਾ ਪਰਹੇਜ਼ ਦੱਸਤਾ, ਉਹ ਤਾਂ ਕਹਿੰਦੇ ਹੁਣ ਇੱਕ ਮਹੀਨਾ ਐ ਮੰਨ ਲਾ ਵੀ ਬੈੱਡ ਤੋਂ ਉੱਠਣਾ ਹੀ ਨਹੀਂ।
ਲੈ ਭੈਣੇ, ਤੂੰ ਫਿਰ ਨਾ ਭਾਰਾ ਕੰਮ ਕਰਿਆ ਕਰ, ਤੈਨੂੰ ਮੈਂ ਕਿਹਾ ਤਾਂ ਹੈਗਾ ਸਿਹਤ ਨਾਲੋਂ ਚੰਗਾ ਕੁਛ ਨਹੀਂ ਹੈਗਾ।
ਹੋਰ ਬਹਿ ਜਾ Kammo, ਬਹਿ ਜਾ।
ਨਹੀਂ ਨਹੀਂ, ਮੈਂ ਠੀਕ ਹੈ ਭੈਣੇ, ਕੋਈ ਨਹੀਂ।
ਨਹੀਂ ਕੋਈ ਨਾ ਕੋਈ ਨਾ, ਬਹਿ ਜਾ, ਫਿਰ ਕੀ ਹੁੰਦਾ, ਬਹਿ ਜਾ।
ਮੈਨੂੰ ਵੀ ਨਾ ਖੰਘ ਜ਼ੁਕਾਮ ਜਿਹਾ ਹੋਇਆ ਪਿਆ, ਬੁਖਾਰ ਹੋ ਗਿਆ ਸੀਗਾ।
ਅੱਛਾ, ਦਵਾਈ ਦਵਾਈ ਲੈ ਲਈ ਹੁਣ ਤੂੰ?
ਹਾਂ, ਘਰੋਂ ਲੈ ਲਈ ਸੀ ਗੋਲੀ।
ਤੂੰ ਐਂ ਕਰ, ਉੱਥੇ ਨਾ ਫਰਿੱਜ ਤੇ ਦਵਾਈ ਪਈ ਆ, ਪਹਿਲਾਂ ਤਾਂ ਤੂੰ ਗੋਲੀ ਲੈ ਲੈ।
ਨਾ, ਮੈਂ ਦਵਾਈ ਤਾਂ ਲੈ ਲਈ ਸੀ ਭੈਣੇ।
ਅੱਛਾ।
ਮੈਂ ਆਈ ਸੀ ਦੁਪਹਿਰੇ ਜੇ।
ਅੱਛਾ, ਉਹ ਕੀ ਜਿੰਦਾ ਲੱਗਿਆ ਹੋਊਗਾ।
ਜਿੰਦਾ ਲੱਗਿਆ ਪਿਆ ਸੀ, ਫਿਰ ਮੈਂ ਮੁੜ ਗਈ।
ਚੱਲ ਮੈਨੂੰ ਪਹਿਲਾਂ ਪਤਾ ਸੀ, ਹਰ ਕਿਵੇਂ ਅਸੀਂ ਵੀ ਨਾ ਆ ਕੇ ਬੈਠੇ ਸੀ, ਮੈਂ ਇਹਨਾਂ ਨੂੰ ਆਖਿਆ, ਇਹ ਕਹਿੰਦੇ ਮੈਂ ਜਾਣਾ ਮਾੜਾ ਜਿਹਾ, ਮੈਨੂੰ ਕੰਮ ਆ, ਸਵੀਲ ਵਾਲਿਆਂ ਕੋਲੇ ਜਾ ਕੇ ਆਉਣਾ, ਗੇੜਾ ਮਾਰ ਕੇ ਆਉਣਾ। ਮੈਂ ਕਿਹਾ ਚੱਲ ਮਾੜਾ ਜਿਹਾ ਨਾ ਤੁਸੀਂ Kammo ਨੂੰ ਕਹਿ ਜਿਓ, ਉਹਨੂੰ ਸੁਨੇਹਾ ਲਾ ਜਿਓ, ਵੀ ਇਹ ਨਹੀਂ ਪਤਾ ਵਿਚਾਰੀ ਨੂੰ ਉਹਨੂੰ ਪਤਾ ਹੋਵੇ ਕਿ ਨਾ, ਉਹਨੂੰ ਵੀ ਐਂ ਕੀ ਪਤਾ ਕਦੋਂ ਆਊ ਕਦੋਂ ਨਾ ਆਊ।
ਮੈਂ ਹੀ ਕਹਿੰਦੀ ਸੀ ਭੈਣੇ, ਤੁਸੀਂ ਨਾ ਟੈਨਸ਼ਨ ਨਾ ਲਿਆ ਕਰੋ, ਬਾਈ ਜੀ ਨੂੰ ਵੀ ਜਾਣ ਦੀ ਲੋੜ ਨਹੀਂ ਹੈਗੀ। ਮੈਨੂੰ ਪਤਾ ਵੀ ਮੈਂ ਕੰਮ ਕਰਨ ਆਉਣਾ, ਹੁਣ ਮੈਨੂੰ ਪਤਾ ਲੱਗ ਗਿਆ ਮੈਂ ਦੋ ਟਾਈਮ ਆਉਣਾ ਹੋਇਆ ਕਰੂਗਾ, ਮੈਂ ਦੋਨੇ ਟਾਈਮ ਆਪੇ ਆ ਜਾਇਆ ਕਰੂ ਭੈਣੇ।
ਉਹ ਮੈਂ ਤਾਂ ਤਾਂ ਭੇਜਤਾ ਤੇਰੇ ਬਾਈ ਨੂੰ, ਉਹ ਮੈਨੂੰ ਆਏ ਸੀ ਵੀ ਚੱਲ ਤੈਨੂੰ ਸੁਨੇਹਾ ਲਾ ਦੂਗਾ, ਵੀ ਚੱਲ ਤੂੰ ਆ ਕੇ ਟਾਈਮ ਨਾ ਕਰ ਜਾਏਂਗੀ, ਮੁੜ ਕੇ ਕਿੱਥੇ ਤੂੰ ਰਾਤਾਂ ਨੂੰ ਤੁਰੀ ਫਿਰਦੀ ਆ।
ਪਤਾ ਕੀ ਆ, ਬਾਈ ਜੀ ਨੂੰ ਹੋਰ ਕੰਮ ਬਥੇਰੇ ਹੁੰਦੇ ਨੇ, ਮੈਂ ਆਪੇ ਆ ਜਾਇਆ ਕਰੂ।
ਹਾਂ,
ਐਵੇਂ ਬਾਈ ਜੀ ਉੱਧਰ ਜਾਂਦੇ ਉੱਤੋਂ ਦੀ ਹੋ ਕੇ ਠੀਕ ਜੇ ਨਹੀਂ ਲੱਗਦਾ ਹਨਾ। ਤੇ
ਆਏਂ ਤਾਂ ਮੈਂ ਤੇਰੀ ਗੱਲ ਸਮਝਦੀ ਆ।
ਤੁਸੀਂ ਐਂ ਦੱਸੋ ਵੀ ਹੁਣ ਕੱਪੜੇ ਮੋਟੇ ਅੱਜ ਧੋਵਾਂ ਕੱਲ ਨੂੰ ਧੋਵਾਂ? ਅੱਜ ਤਾਂ ਬੱਦਲ ਹੋ ਗਏ ਨੇ ਹੁਣ।
ਤੂੰ ਐਂ ਕਰ, ਪਹਿਲਾਂ ਤਾਂ ਬਣਾ ਘੁੱਟ ਚਾਹ।
ਅੱਛਾ, ਤੁਸੀਂ ਚਾਹ ਪੀਣੀ ਆ?
ਹਾਂ, ਮੈਂ ਪੀਣੀ ਆ ਚਾਹ, ਘੁੱਟ ਚਾਹ ਬਣਾ ਕੇ ਨਾਲੇ ਤਾਂ ਤੂੰ ਪੀ ਲੈ ਤੇ ਵਧੀਆ ਐ, ਕੋਈ ਨਾ ਦਵਾਈ ਬੂਟੀ ਲੈ ਲਈ ਤੇ ਨਾਲੇ ਘੁੱਟ ਚਾਹ ਦੀ ਮੈਨੂੰ ਪਿਆ ਦੇ, ਤੇ ਉਦੋਂ ਬਾਅਦ ਤੂੰ ਨਾ ਜਿਹੜੇ ਪਤਲੇ ਕੱਪੜੇ ਆ ਉਹ ਸਾਰੇ ਅੱਜ ਧੋ ਦੇ।
ਧੋ ਕੇ ਫਿਰ ਮੈਂ ਅੰਦਰ ਪਾ ਦੂੰਗੀ। ਚਲੋ ਤਾਂ ਬਾਹਰ ਤਾਂ ਪਤਾ ਨਹੀਂ।
ਹਾਂ, ਅੰਦਰ ਪਾ ਦੀ, ਕੋਈ ਨਾ, ਉਹ ਤਲੀ ਅੰਦਰ ਬੰਨੀ ਹੋਈ ਆ ਨਾ ਪਰਲੇ ਪਾਸੇ, ਉਹਦੇ ਤੇ ਪਾ ਦੀ ਸਾਰੇ ਕੱਪੜੇ।
ਚਲ ਕੋਈ ਨਾ ਭੈਣੇ।
ਤੇ ਨਾਲੇ ਬਣਾ ਦੀ ਸਬਜ਼ੀ ਤੇ ਰੋਟੀ ਬਣਾ ਦੀ।
ਕੋਈ ਨਾ, ਮੈਂ ਤੂੰ ਬੇਫਿਕਰ ਹੋ ਕੇ ਬਹਿ ਜਾ, ਮੈਂ ਬਣਾ ਕੇ ਜਾਊਂਗੀ ਤੇ ਜੇ ਕਿਸੇ ਹੋਰ ਚੀਜ਼ ਦੀ ਲੋੜ ਹੋਈ ਤਾਂ ਮੈਨੂੰ ਦੱਸ ਦੇ।
ਹਾਂ, ਬਸ ਮੈਨੂੰ ਹੋਰ ਕਿਸੇ ਚੀਜ਼ ਦੀ ਤਾਂ ਲੋੜ ਨਹੀਂ, ਬਸ ਹੁਣ ਬਸ ਤੈਨੂੰ ਇੰਨੀ ਕੁ ਖੇਚਲਾ ਜ਼ਰੂਰ ਕਰਨੀ ਪਊ ਭਾਈ, ਹੁਣ ਸਵੇਰੇ ਸ਼ਾਮ ਰੋਟੀ ਤੈਨੂੰ ਬਣਾ ਕੇ ਜਾਣੀ ਪਿਆ ਕਰੂ।
ਕੋਈ ਗੱਲ ਨਹੀਂ ਭੈਣੇ, ਮੈਂ ਆ ਜਾਇਆ ਕਰੂੰਗੀ।
ਕੋਈ ਨਾ, ਫਿਕਰ ਨਾ ਕਰ, ਜਿਹੜਾ ਤੇਰਾ ਬਣਦਾ ਹੱਕ ਆ ਜਮਾਂ ਨਹੀਂ ਮੈਂ ਉਹ ਕਰਦੀ, ਮੈਂ ਤੈਨੂੰ ਉਹੀ ਚੀਜ਼ ਦਊਂਗੀ ਜਿਹੜੀ ਚੀਜ਼ ਦੀ ਤੈਨੂੰ ਲੋੜ ਆ। ਠੀਕ ਆ?
ਠੀਕ ਹੈ ਭੈਣੇ।
ਤੇ ਨਾਲੇ ਨਾ ਮੇਰੇ ਉੱਥੇ ਦੋ ਸੂਟ ਜੇ ਕੱਢੇ ਪਏ ਆ, ਤੇ ਉਹ ਵੀ ਤੂੰ ਲੈ ਜੀ, ਪਾ ਲਿਆ ਕਰੀ।
ਠੀਕ ਹੈ ਭੈਣੇ।
ਹਾਂ।
ਚਲ ਮੈਂ ਚਾਹ ਬਣਾਉਣੀ ਆ।
ਬਣਾ ਲਾ। ਨਾ ਤੂੰ ਆ ਘਬਰਾਈ ਜੀ ਕਾਹਤੋਂ ਆ? ਕੋਈ ਗੱਲ ਤਾਂ ਨਹੀਂ ਹੋਈ?
ਨਹੀਂ ਭੈਣੇ, ਗੱਲ ਤਾਂ ਕੋਈ ਨਹੀਂ ਹੋਈਗੀ, ਬਸ ਬਾਈ ਗਿਆ, ਮੈਂ ਉੱਥੋਂ ਘਰੋਂ ਕਾਹਲੀ ਕਾਹਲੀ ਜਿਹੀ ਚ ਆ ਗਈ। ਮੈਂ ਕਿਹਾ ਤੁਹਾਨੂੰ ਲੋੜ ਹੋਊਗੀ, ਟੈਨਸ਼ਨ ਜੀ ਹੋ ਗਈ ਸੀਗੀ ਮੈਨੂੰ।
ਅੱਛਾ। ਚੱਲ ਕੋਈ ਨਾ, ਮੈਨੂੰ ਪਤਾ ਤੂੰ ਬਿਮਾਰ ਆ, ਦਵਾਈ ਬੂਟੀ ਲੈ ਲਈ ਚੱਜ ਦੀ। ਤੈਨੂੰ ਪਤਾ ਜੇ ਦਵਾਈ ਬੂਟੀ ਲਏਂਗੀ ਫੇਰ ਹੀ ਇੱਧਰ ਕੰਮ ਤੇ ਆਏਂਗੀ, ਜੇ ਹੁਣ ਮੈਂ ਇੱਧਰ ਮੰਜੇ ਤੇ ਪਈ ਆ, ਤੂੰ ਜਵਾਬ ਦੇਗੀ, ਫਿਰ ਮੈਨੂੰ ਔਖਾ ਹੋ ਜਾਊਗਾ।
ਹਾਂ ਭੈਣੇ, ਕੋਈ ਗੱਲ ਨਹੀਂ, ਫਿਕਰ ਨਾ ਕਰ।
ਬਸ ਤੂੰ ਆ ਜਾ ਕਰ ਆਪਦੇ ਆਪ, ਮੈਨੂੰ ਐ ਤਾਂ ਮਾਣ ਆ ਤੇਰੇ ਤੇ ਵੀ ਤੂੰ ਆ ਜਾ ਕਰੇਂਗੀ, ਬਾਹਲਾ ਕਹਾਉਂਦੀ ਨਹੀਂ, ਤੇਰੀ ਸਿਆਣੀ ਐ ਤਾਂ ਮੈਨੂੰ ਪਤਾ। ਲੈ ਦੇਖ ਲੈ, ਵਿਚਾਰੀ ਬਿਮਾਰ ਹੋਈ ਪਈ ਆ, ਫਿਰ ਵੀ ਮੇਰੇ ਕੰਮ ਤੇ ਆ ਗਈ। ਕੀ ਕਰਾਂ, ਮੱਚੜਾ ਜੀ ਤਾਂ ਨਹੀਂ ਕਰਦਾ ਵੀ ਕਿਸੇ ਗਰੀਬ ਨੂੰ ਦੁਖੀ ਕਰਾਂ। ਹੁਣ ਇੱਕ ਮੈਂ ਆਪ ਬੈੱਡ ਤੇ ਪਈ ਆ, ਡਾਕਟਰ ਨੇ ਜਮੀ ਪਰਹੇਜ਼ ਦੱਸਤਾ ਵੀ ਉੱਠਣਾ ਨਹੀਂ, ਮੁੜ ਕੇ ਕਿਹੜੇ ਆਪਰੇਸ਼ਨ ਕਰਾਊਗਾ, ਮੈਨੂੰ ਤਾਂ ਆਪਰੇਸ਼ਨਾਂ ਤੋਂ ਊਂ ਹੀ ਡਰ ਲੱਗਦਾ। ਚੱਲ ਕੋਈ ਨਾ, ਬੜਿਆ ਕੇ ਜੇ ਕੰਮ ਕਰਾ ਦਿਆ ਕਰੂੰਗੀ, ਸਵੇਰੇ ਸ਼ਾਮ ਆ ਜਾਇਆ ਕਰੂ, ਆਪਾਂ ਵੀ ਇਹਦਾ ਬਣਦਾ ਹੱਕ ਦੇ ਦਾਂਗੇ। ਐਵੇਂ ਹੈ, ਗਰੀਬ ਦੀ ਤਾਂ ਹਾਈ ਮਾਰ ਜਾਂਦੀ ਹੁੰਦੀ ਆ। ਚੱਲ ਮਣਾ, ਕਰਦੀ ਆਰਾਮ।
ਕੌਣ? ਮਾਂ।